ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਟਾਈ ਐਂਡ ਡਾਈ ਦੇ ਸੂਟ ਲੈ ਕੇ ਆਏ ਹਾਂ। ਨਿਗਾਹ ਮਾਰੋ ਜੀ, ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਵੋ ਜੀ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਸਭ ਤੋਂ ਪਹਿਲਾਂ ਤਾਂ ਜੀ ਸੂਟ ਚੈੱਕ ਕਰੋ, ਔਰਗੈਂਜ਼ਾ ਫੈਬਰਿਕ ਤੇ ਪਿਓਰ ਵਾਲਾ ਵਿਸਕੋਸ ਔਰਗੈਂਜ਼ਾ ਹੈ, ਬਹੁਤ ਅੱਛਾ ਜਿਹੜਾ ਬਾਂਦਨੀ ਪ੍ਰਿੰਟ ਦੇ ਵਿੱਚ ਰਹੇਗਾ ਫੈਬਰਿਕ। ਤੇ ਆਪਾਂ ਨੈਕ ਵਰਕ ਰੈਡੀ ਕਰਵਾਇਆ ਜੀ। ਨੈਕ ਡਿਟੇਲਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਨੈਕ ਡਿਟੇਲਿੰਗ ਹੋਈ ਹੈ ਇਹਦੇ। ਫੋਰ ਸਾਈਡ ਐਦਾਂ ਵੇਲ ਪਾ ਕੇ ਜੀ, ਸੈਂਟਰ ਦੇ ਵਿੱਚ ਇਦਾਂ ਜਿਹੜਾ ਮੋਤੀਆਂ ਦਾ ਜਿਹੜਾ ਆਪਾਂ ਨੈਕ ਡਿਟੇਲਿੰਗ ਦਿੱਤੀ ਹੈ। ਇਹ ਹੈਗੀ ਹੈ ਜੀ ਆਪਣਾ ਜਿਹੜਾ ਇਹਦਾ ਘੇਰਾ, ਘੇਰੇ ਦੀ ਫਿਨਿਸ਼ਿੰਗ ਹੈ ਜੀ। ਕਸਟਮਰ ਦੀ ਚੁਆਇਸ ਸੀ ਵੀ ਘੇਰਾ ਹੋਵੇ, ਚਾਕ ਨਾ ਹੋਣ। ਔਰ ਇੱਕ ਆਪਾਂ ਕਰਵਾਈਆਂ ਜੀ ਇਹਦੀਆਂ ਬਾਜੂ। ਨਾਲ ਇਹਦੇ ਜਿਹੜੀ ਬਾਟਮ ਹੈ ਜੀ ਉਹ ਪਲੇਨ ਰੱਖੀ ਹੈ, ਵਿਦਆਊਟ ਵਰਕ ਉਹਨਾਂ ਨੇ ਬਾਟਮ ਰਖਵਾਈ ਆਪਣੇ ਤੋਂ। ਬਹੁਤ ਸੋਹਣਾ ਜਿਹੜਾ ਇਹ ਫੈਬਰਿਕ ਹੈ, ਬਹੁਤ ਅੱਛਾ ਜਿਹੜਾ ਇਹਦਾ ਰਿਜ਼ਲਟ ਬਹੁਤ ਅੱਛਾ ਹੈ ਜੀ। ਨਾਲ ਜਿਹੜਾ ਨੀਡਲ ਵਰਕ ਦਾ ਸੂਟ ਆਪਾਂ ਰੈਡੀ ਕਰਵਾਇਆ। ਔਰ ਜਿਹੜਾ ਇਹ ਫੈਬਰਿਕ ਹੈ ਜੀ, ਇੱਕ ਹਜ਼ਾਰ ਰੁਪਏ ਦਾ ਸੂਟ ਰਹਿਣ ਵਾਲਾ ਫੈਬਰਿਕ ਦਾ ਜਿਹੜਾ ਪ੍ਰਾਈਸ ਹੈ ਇਹਦਾ। ਔਰ ਜਿਹੜਾ ਇਹਦਾ ਵਰਕ ਦਾ ਪ੍ਰਾਈਸ ਹੈ ਜੀ, ਵਰਕ ਦਾ ਪ੍ਰਾਈਸ ਰਹੂਗਾ ਸੋਲਾਂ ਸੌ ਰੁਪਏ ਜੀ। ਜਿਨ੍ਹਾਂ ਨੇ ਵੀ ਇਹ ਵਰਕ ਕਰਾਉਣਾ ਤੁਸੀਂ ਆਰਡਰ ਦੇ ਸਕਦੇ ਹੋ, ਸੋਲਾਂ ਸੌ ਰੁਪਏ ਦਾ ਵਰਕ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਇਹ ਸੀਗਾ ਆਪਣਾ ਸੂਟ। ਇਹਦੇ ਇੱਕ ਨਾਲ ਦੇ ਆਪਾਂ ਇਹਨਾਂ ਦੋਨੋਂ ਸਿਸਟਰ ਦੇ ਆਪਾਂ ਰੈਡੀ ਕਰਵਾਏ ਆ ਜੀ। ਇਹ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਸਾਰੇ ਕਲਰ ਲਵਾਏ ਆ। ਫੈਬਰਿਕ ਡਿਜ਼ਾਈਨ ਸਾਰਾ ਉਹਨਾਂ ਦਾ ਖੁਦ ਦਾ ਸੀਗਾ ਔਰ ਆਪਾਂ ਸਿਰਫ ਇਹਨਾਂ ਨੂੰ ਮਤਲਬ ਫਿਨਿਸ਼ਿੰਗ ਕੀਤੀ ਹੈ ਜੀ। ਸਟੱਫ ਵੀ ਉਹਨਾਂ ਨੂੰ ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਕਲਰ ਵਗੈਰਾ ਸਾਰਾ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾਇਆ ਜੀ। ਇਹ ਸੀਗਾ ਆਪਣਾ ਜਿਹੜਾ ਸੂਟ ਟਾਈ ਡਾਈ ਦਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ। ਇਸ ਤੋਂ ਬਾਅਦ ਜੀ ਜਿਹੜੇ ਮੈਂ ਅੱਜ ਸੂਟ ਦਿਖਾਉਂਗੀ ਟਾਈ ਐਂਡ ਡਾਈ ਦੇ ਮੋਸਟ ਫੇਮਸ ਜਿਹੜੀ ਆਈਟਮ ਹੋਊਗੀ ਜੀ, ਬਹੁਤ ਹੀ ਜ਼ਿਆਦਾ ਸਾਰਿਆਂ ਦੇ ਪਸੰਦੀਦਾ ਆਈਟਮ ਹੈ ਜੀ ਟਾਈ ਐਂਡ ਡਾਈ ਸਟੱਫ ਦੇ ਵਿੱਚ। ਇਹ ਰਹੂਗਾ ਜੀ ਇਹਦਾ ਸ਼ਰਟ ਪੀਸ ਬਹੁਤ ਸੋਹਣਾ, ਔਰ ਨਾਲ ਆਊਗੀ ਜੀ ਇਹਦੀ ਬਾਟਮ। ਬਾਟਮ ਰਹੂਗੀ ਇਹਦੀ ਟਾਈ ਐਂਡ ਡਾਈ the. Shirt ਆਊਗੀ ਪ੍ਰਿੰਟਡ ਜੀ, ਬਾਟਮ ਟਾਈ ਐਂਡ ਡਾਈ ਦੀ ਰਹੂਗੀ। ਇਹਦਾ ਤੁਸੀਂ ਪਲਾਜੋ ਬਣਾ ਲਓ, ਸਲਵਾਰ ਬਣਾ ਲਓ, ਤੁਹਾਡੀ ਚੁਆਇਸ ਹੈ ਜੀ, ਕੁਝ ਵੀ ਬਣਾ ਲਓ। ਇਹ ਟਾਈ ਐਂਡ ਡਾਈ the concept ਦੇ ਵਿੱਚ ਆਪਾਂ ਰੈਡੀ ਕੀਤੀ ਆ। ਔਰ ਜਿਹੜੀ ਇਹਦੀ ਬਾਟਮ ਰਹੂਗੀ ਇਹ ਜਿਹੜੀ ਟਾਈ ਐਂਡ ਡਾਈ ਦਾ ਜਿਹੜਾ ਇਹਦਾ ਨੀਚੇ ਬਾਰਡਰ ਦਿੱਤਾ ਹੋਇਆ, ਪਲਾਜੋ ਸਲਵਾਰ ਇਹ ਸਾਰਾ ਕੁਝ ਬਣ ਸਕਦਾ ਜੀ। ਇਹਦਾ ਫਰੰਟ ਬੈਕ ਆਊਗਾ ਜੀ, ਇਹ ਇਹ ਨਹੀਂਗਾ ਵੀ ਇਕੱਲੇ ਗੋਡੇ ਗੋਡੇ ਤੇ ਆਉਣਾ, ਇਹ ਸਾਰਾ ਮਤਲਬ ਉਹ ਤੇ ਆਊਗਾ ਜੀ, ਫਰੰਟ ਦੇ ਉੱਤੇ, ਪਲਾਜ਼ੋ ਤੇ ਵੀ ਆਈ ਆਊਗਾ। ਨਾਲ ਹੀ ਇਹਦਾ ਦੁਪੱਟਾ ਵੀ ਆਪਾਂ ਐਜ਼ it ready ਕੀਤਾ, ਮੋਰ ਪੰਖੀਆ ਜਿਹਾ ਦੁਪੱਟਾ ਜੀ, ਸੇਮ ਹੀ ਦੁਪੱਟੇ ਰੈਡੀ ਕਰਵਾਏ ਆ। ਢਾਈ ਮੀਟਰ ਦਾ ਦੁਪੱਟਾ ਆਊਗਾ ਜੀ, ਕਾਟਨ ਦਾ ਹੀ ਦੁਪੱਟਾ ਆਉਣਾ। ਟਾਈ ਡਾਈ ਕਨਸੈਪਟ ਦੇ ਵਿੱਚ ਆਪਾਂ ਜਿਹੜਾ ਇਹਦਾ ਦੁਪੱਟਾ ਰੈਡੀ ਕਰਵਾਇਆ ਜੀ। ਦੁਪੱਟੇ ਦੀ ਲੈਂਥ ਹੋਊਗੀ ਢਾਈ ਮੀਟਰ। ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਅੱਛਾ ਜਿਹੜਾ ਇਹ ਦੁਪੱਟਾ ਲੱਗਦਾ ਹੈ ਜੀ, ਮਤਲਬ ਚੌੜਾ ਵੀ ਇੰਨਾ ਜੀ ਦੁਪੱਟੇ ਦਾ, ਵਰ ਫੁੱਲ ਹੈ ਜੀ। ਬਵੰਜਾ ਇੰਚ ਜਿਹੜਾ ਇਹਦਾ ਦੁਪੱਟੇ ਦਾ ਵਰ ਰਹਿਣ ਵਾਲਾ, ਢਾਈ ਇੰਚ ਜਿਹੜਾ ਇਹਦਾ ਮਤਲਬ ਢਾਈ ਸੌਰੀ ਇੰਚ ਕਹਿ ਗਈ, ਢਾਈ ਮੀਟਰ ਦੀ ਜਿਹੜੀ ਇਹਦੀ ਕੱਟ ਰਹਿਣ ਵਾਲੀ ਹੈ ਜੀ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨਾਲ ਇਹ ਜਿਹੜਾ ਸੂਟ ਹੈ ਇਹ ਰੈਡੀ ਹੋਇਆ ਜੀ। ਇਹ ਸੀਗਾ ਆਪਣਾ ਫਸਟ ਸੂਟ, ਇਹਦੇ ਵਿੱਚ ਸੈਕਿੰਡ ਕਲਰ ਬਣ ਕੇ ਆਇਆ।
ਪ੍ਰਾਈਸ ਰਹੂਗਾ ਜੀ ਇਹਦਾ ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ ਦਾ ਰਹੂਗਾ ਜੀ ਪ੍ਰਾਈਸ। ਇਹ ਸੀਗਾ ਫਸਟ ਕਲਰ ਜਿਹੜਾ ਮੈਂ ਤੁਹਾਨੂੰ ਬਲੂ ਵਾਲਾ ਦਿਖਾਇਆ। ਸੈਕਿੰਡ ਕਲਰ ਆਊਗਾ ਜੀ ਇਹਦਾ, ਬਹੁਤ ਹੀ ਸੋਹਣਾ ਕਾਪਰ ਜਿਹੇ ਸ਼ੇਡ ਦੀ ਜਿਹੜੀ ਰਹੂਗੀ ਜੀ ਇਹਦੀ ਸ਼ਰਟ ਰਹੂਗੀ। ਫੈਬਰਿਕ ਕਾਟਨ ਆਊਗਾ ਜੀ, ਕਾਪਰ ਜੇ ਸ਼ੇਡ ਦੀ ਇਹਦੀ ਸ਼ਰਟ ਰਹਿਣ ਵਾਲੀ ਹੈ ਜੀ। ਔਰ ਨਾਲ ਹੀ ਆਊਗੀ ਬਾਟਮ, ਬਾਟਮ ਆਊਗੀ ਜੀ ਬਹੁਤ ਸੋਹਣੀ, ਟਾਈ ਐਂਡ ਡਾਈ ਦੇ ਕਨਸੈਪਟ ਦੇ ਵਿੱਚ ਆਉਣ ਵਾਲੀ ਹੈ ਜੀ ਇਹਦੀ। ਇਹ ਆਊਗੀ ਜੀ ਬਾਟਮ, ਮੈਂ ਤੁਹਾਨੂੰ ਪ੍ਰੋਪਰ ਦਿਖਾਨੀ ਹੈ ਜੀ ਕਿੱਦਾਂ ਇਹ ਸੂਟ ਬਣ ਕੇ ਰੈਡੀ ਹੋਣਗੇ। ਇਹ ਆਊਗੀ ਜੀ ਬਾਟਮ ਇਹਦੀ, ਇਹ ਆਉਣ ਵਾਲੀ ਹੈ ਜੀ ਇਹਦੀ ਸ਼ਰਟ ਔਰ ਨਾਲ ਐਜ਼ it cotton ਦਾ ਆਏਗਾ ਜੀ ਦੁਪੱਟਾ। ਬਹੁਤ ਸੋਹਣਾ ਆਏਗਾ ਜੀ ਕਾਟਨ ਦਾ ਦੁਪੱਟਾ। ਇਹ ਵਾਲਾ ਆਊਗਾ ਜੀ ਕਾਟਨ ਦਾ ਦੁਪੱਟਾ। ਪ੍ਰਾਈਸ ਇਹਦਾ ਰਹੂਗਾ ਜੀ ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਸ਼ਿਪਿੰਗ ਰਹੂਗੀ ਜੀ ਐਕਸਟਰਾ। ਇਹ ਸੀਗਾ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈ ਜੀ ਇਹਦਾ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਥਰਡ ਕਲਰ ਮੇਰਾ ਆਲ ਟਾਈਮ ਫੇਵਰੇਟ ਕਲਰ ਹੈ ਜੀ, ਮੈਨੂੰ ਮਤਲਬ ਪਰਸਨਲੀ ਬਹੁਤ ਪਸੰਦ ਆਇਆ ਇਹ ਸੂਟ ਸੀ, ਇਹਦਾ ਕੰਬੀਨੇਸ਼ਨ ਬਹੁਤ ਸੋਹਣਾ ਹੈ। ਯੈਲੋ ਕਲਰ ਦੀ ਇਹਦੀ ਬਾਟਮ ਹੈ ਜੀ, ਟਾਈ ਡਾਈ ਕੀਤੀ ਹੋਈ ਹੈ ਕਰੀਮ ਕਲਰ ਨਾਲ ਔਰ ਕਰੀਮ ਕਲਰ ਦੀ ਇਹਦੀ ਆਊਗੀ ਜੀ ਸ਼ਰਟ। ਬਹੁਤ ਹੀ ਸੋਹਣਾ ਸ਼ਰਟ ਦਾ ਪ੍ਰਿੰਟ ਚੈੱਕ ਕਰੋ। ਨਾਲ ਆਊਗਾ ਜੀ ਇਹਦਾ ਦੁਪੱਟਾ। ਇਹ ਵਾਲਾ ਹੈਗਾ ਜੀ ਦੁਪੱਟਾ। ਦੁਪੱਟਾ ਦੇਖੋ ਜੀ ਇਹਦਾ ਕਿੰਨਾ ਪਿਆਰਾ ਲੱਗ ਰਿਹਾ, ਹਲਕਾ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਜੀ। ਪ੍ਰਾਈਸ ਰਹੂਗਾ ਜੀ ਇਹਦਾ ਨੌ ਸੌ ਨੜਿਨਵੇਂ ਪਰ ਸੂਟ ਜੀ। ਨੈਕਸਟ ਕਲਰ ਆਊਗਾ ਜੀ ਬਹੁਤ ਹੀ ਸੋਹਣਾ ਬਲੂ ਕਲਰ। ਅੱਜ ਕੱਲ੍ਹ ਜਿੱਦਾਂ ਨਿਊਡ ਸ਼ੇਡ ਚੱਲਦੇ ਪਏ ਆ ਜੀ, ਬਹੁਤ ਹੀ ਸੋਹਣਾ ਬਲੂ ਕਲਰ। ਮੈਂ ਤੁਹਾਨੂੰ ਬਾਟਮ ਦਿਖਾ ਦਿੰਨੀ ਆ ਜੀ, ਐਜ਼ it ਹੀ ਦੁਪੱਟਾ ਹੋਊਗਾ, ਜਿੱਦਾਂ ਦੀ ਬਾਟਮ ਹੈ ਜੀ ਉਦਾਂ ਦਾ ਹੀ ਦੁਪੱਟਾ। ਇਹ ਆਊਗੀ ਜੀ ਬਾਟਮ, ਇਹ ਆਊਗਾ ਸ਼ਰਟ ਜਿਹੜਾ ਪੀਸ ਹੈ, ਨਾਲ ਹੀ ਇਹਦਾ ਜਿਹੜਾ ਦੁਪੱਟਾ ਵੀ ਸੇਮ ਐਜ਼ it ਜਿਹੜਾ ਦੁਪੱਟਾ ਬਣਿਆ ਹੋਇਆ। ਨੌ ਸੌ ਨੜਿਨਵੇਂ ਇਹਦਾ ਰਹੂਗਾ ਜੀ ਪ੍ਰਾਈਸ। ਨੈਕਸਟ ਕਲਰ ਹੈਗਾ ਜੀ ਬਹੁਤ ਸੋਹਣਾ ਜਿਹੜਾ ਤਾਂਬਾ ਜਿਹਾ ਸ਼ੇਡ ਹੈ ਜੀ, ਇਹਨੂੰ ਪ੍ਰੋਪਰ ਜਿਹੜਾ ਇਹਦਾ ਟੋਨ ਆਊਗੀ ਰਸਟ ਕਲਰ ਹੈ ਜੀ, ਪ੍ਰੋਪਰ ਰਸਟ ਕਲਰ ਆਊਗਾ। ਬਾਟਮ ਇਹਦੀ ਬਹੁਤ ਸੋਹਣੀ ਬਣੀ ਹੋਈ ਹੈ, ਯੈਲੋ ਕਲਰ ਨਾਲ ਆਪਾਂ ਟਾਈ ਡਾਈ ਦਿੱਤੀ ਹੈ ਇਹਨੂੰ। ਨੌ ਬਹੁਤ ਸੋਹਣਾ ਕਲਰ ਹੈ ਜੀ, ਥੋੜਾ ਬ੍ਰਾਈਟ ਆ ਰਿਹਾ ਵੀਡੀਓ ਦੇ ਵਿੱਚ, ਕਲਰ ਬਹੁਤ ਸੋਹਣਾ ਹੈ ਜੀ। ਜਿਹਦੇ ਜਿਵੇਂ ਤੁਹਾਨੂੰ ਇਹ ਬਾਰਡਰ ਵੀ ਆਪਾਂ ਜਿੰਨਾ ਦਿੱਤਾ ਜੀ, ਇਹ ਚੋਂ ਤੁਸੀਂ ਕੱਟ ਕਰਕੇ ਜਿੰਨਾ ਮਰਜ਼ੀ ਬਾਰਡਰ ਰੱਖ ਸਕਦੇ ਹੋ, ਚਾਹੇ ਇਹਦੇ ਵਿੱਚ ਅੱਧਾ ਇੰਨਾ ਕੁ ਬਾਰਡਰ ਰੱਖ ਲਓ ਜੀ, ਫਿਰ ਵੀ ਸਲਵਾਰ ਦੀ ਲੈਂਥ ਬਣ ਜਾਣੀ ਆ ਕਿਉਂਕਿ ਉੱਪਰ ਬੈਲਟ ਲੱਗਣੀ ਆ। ਅਗਰ ਤੁਸੀਂ ਮਤਲਬ ਪੂਰਾ ਵੀ ਰੱਖਣਾ ਤਾਂ ਤੁਸੀਂ ਪੂਰਾ ਵੀ ਰੱਖ ਸਕਦੇ ਹੋ। ਨੀਚੇ ਵੀ ਆਪਾਂ ਜਿਹੜਾ ਪਲੇਨ ਸਟੱਫ ਵੀ ਦਿੱਤਾ ਡਿਜ਼ਾਈਨਿੰਗ ਵਾਸਤੇ। ਔਰ ਇਹਦਾ ਪ੍ਰਾਈਸ ਰਹੂਗਾ ਨੌ ਸੌ ਨੜਿਨਵੇਂ। ਤੁਸੀਂ ਇੱਦਾਂ ਲਗਾ ਲਓ ਵੀ ਅਗਰ ਆਪਾਂ ਇੱਕ ਟਾਈ ਡਾਈ ਦਾ ਦੁਪੱਟਾ ਵੀ ਕਰਵਾਉਂਦੇ ਆ ਜੀ, ਮੈਂ ਖੁਦ ਕਸਟਮਰ ਤੋਂ ਨੱਬੇ ਰੁਪੀਸ, ਨੱਬੇ ਰੁਪਏ ਇੱਕ ਕਲਰ ਦੇ ਲੈਂਦੀ ਆ ਜੀ।
ਅਗਰ ਆਪਾਂ ਕੱਪੜੇ ਤੇ ਕਰਾਉਂਦੇ ਤਾਂ ਉਹਦੀ ਡਾਈ ਮਹਿੰਗੀ ਹੋ ਜਾਂਦੀ ਹੈ। ਜਿਵੇਂ ਇਹੀ ਲਗਾ ਲਓ ਜੀ, ਘੱਟੋ ਘੱਟ ਦੋ ਸੌ ਵੀਹ ਰੁਪਏ ਦਾ ਦੁਪੱਟੇ ਦੀ ਡਾਈ ਹੈ ਜੀ, ਨਾਲ ਹੀ ਆਪਣਾ ਜਿਹੜੀ ਬਾਟਮ ਦੀ ਡਾਈ ਹੈ, ਢਾਈ ਸੌ ਤੋਂ ਤਿੰਨ ਸੌ ਰੁਪਏ ਆਪਾਂ ਬਾਟਮ ਦੀ ਡਾਈ ਦਿੱਤੀ ਹੈ, ਕਿਉਂਕਿ ਸਟੱਫ ਦੇ ਡਾਈ ਜਿਹੜੀ ਮਹਿੰਗੀ ਹੁੰਦੀ ਹੈ। ਫਿਰ ਆਪਾਂ ਫੈਬਰਿਕ ਵੀ ਲਗਾਇਆ ਤੇ ਪ੍ਰਾਈਸ ਸਿਰਫ ਨੌ ਸੌ ਨੜਿਨਵੇਂ ਰੁਪਏ ਰੱਖਿਆ ਜੀ। ਫੈਬਰਿਕ ਵੀ, ਡਾਈ ਵੀ, ਦੁਪੱਟਾ, ਸੂਟ ਸਾਰਾ ਤੁਹਾਨੂੰ ਰੈਡੀ ਮਿਲੂਗਾ, ਸਿਰਫ ਨੌ ਸੌ ਨੜਿਨਵੇਂ ਰੁਪਏ ਇਹਦਾ ਪ੍ਰਾਈਸ ਰੱਖਿਆ ਜੀ। ਨੈਕਸਟ ਕਲਰ ਆਊਗਾ ਜੀ ਬਹੁਤ ਸੋਹਣਾ ਯੈਲੋ ਕਲਰ। ਪ੍ਰਿੰਟਿੰਗ ਸਾਰਿਆਂ ਦੀ ਮਤਲਬ ਬਹੁਤ ਅੱਛੀ ਹੈ ਜੀ, ਪ੍ਰਿੰਟਿੰਗ ਸਾਰਿਆਂ ਦੀ ਬਹੁਤ ਸੋਹਣੀ ਪ੍ਰਿੰਟਿੰਗ ਹੈ। ਨੈਕਸਟ ਕਲਰ ਤੇ ਫੋਕਸ ਕਰ ਲਓ। ਨੈਕਸਟ ਕਲਰ ਬਹੁਤ ਸੋਹਣਾ ਯੈਲੋ ਕਲਰ ਹੈ ਜੀ, ਮਿੱਠਾ ਜਿਹਾ ਯੈਲੋ ਕਲਰ ਹੈ, ਮਤਲਬ ਉੱਦਾਂ ਭੜਕੀਲਾ ਜਿਹਾ ਯੈਲੋ ਨਹੀਂ ਹੈਗਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਯੈਲੋ ਹੈ ਮੱਛਰ ਆਉਣਗੇ, ਉਹ ਗੱਲ ਨਹੀਂ ਹੈਗੀ ਜੀ ਇਹਦੇ ਤੇ। ਔਰ ਇਹ ਹੈਗਾ ਜੀ ਇਹਦਾ ਯੈਲੋ ਦੇ ਵਿੱਚ ਆਪਾਂ ਕਰੀਮ ਨਹੀਂ ਦਿੱਤਾ, ਇਹਦੇ ਵਿੱਚ ਆਪਾਂ ਪਿੰਕ ਦਿੱਤਾ, ਕਿਉਂਕਿ ਇਹਦੇ ਵਿੱਚ ਪਿੰਕ ਫਲਾਰ ਸੀਗਾ, ਆਪਾਂ ਪਿੰਕ ਕਲਰ ਦੀ ਟਾਈ ਡਾਈ ਦਿੱਤੀ ਹੈ। ਔਰ ਇਹਦਾ ਦੁਪੱਟਾ ਵੀ ਐਜ਼ it ਹੀ ਬਣਿਆ ਪਿੰਕ ਕਲਰ ਦੀ ਟਾਈ ਡਾਈ ਨਾਲ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਇਹਦਾ, ਬਹੁਤ ਸੋਹਣਾ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਮਤਲਬ ਕਲਰ ਕੰਬੀਨੇਸ਼ਨ ਬੜੇ ਸੋਹਣੇ ਆ ਜੀ, ਬਹੁਤ ਸੋਹਣੇ ਲੱਗਦੇ ਆ ਵੇਅਰ ਕੀਤੇ ਹੋਏ। ਨੌ ਸੌ ਨੜਿਨਵੇਂ ਪਰ ਜਿਹੜਾ ਸੂਟ ਹੈ ਇਹ, ਇਹਦਾ ਰਹੂਗਾ ਜੀ ਪ੍ਰਾਈਸ। ਇਸ ਤੋਂ ਬਾਅਦ ਨੈਕਸਟ ਕਲਰ ਹੈ ਜੀ, ਬੜਾ ਸੋਹਣਾ ਕਲਰ ਹੈ ਜੀ ਨੈਕਸਟ ਕਲਰ। ਜਿਵੇਂ ਮੈਨੂੰ ਕਈ ਮੈਸੇਜ ਵੀ ਆਉਂਦੇ ਆ ਹਨਾ ਵੀ ਮੈਨੂੰ ਉੱਦਾਂ ਦਾ ਕਲਰ ਚਾਹੀਦਾ, ਮਹਿਰੂਨ ਨਾ ਹੋਵੇ ਹਨਾ, ਡੱਲ ਜਾ, ਨਾ ਇਹ ਚੈਰੀ ਹੈ ਨਾ ਇਹ ਮਹਿਰੂਨ ਹੈ, ਬਹੁਤ ਹੀ ਸੋਹਣਾ ਕਲਰ ਹੈ ਜੀ, ਬਿਲਕੁਲ ਡੱਲ ਜਿਹਾ ਸ਼ੇਡ ਹੈ। ਇਹਦੇ ਤੇ ਜਿਹੜੀ ਟਾਈ ਡਾਈ ਦਿੱਤੀ ਹੋਈ ਆਪਾਂ ਆਫ ਵਾਈਟ ਨਾਲ ਦਿੱਤੀ ਹੋਈ ਹੈ। ਕਲਰ ਆਪਣੇ ਕੈਮੀਕਲ ਨੇ ਜੀ, ਡਾਈਆਂ ਪੱਕੀਆਂ ਨੇ, ਡਾਈਆਂ ਖਰਾਬ ਨਹੀਂ ਹੋਣਗੀਆਂ। ਕੈਮੀਕਲ ਕਲਰ ਯੂਜ਼ ਕੀਤੇ ਹੋਏ ਆ ਜੀ, ਡਾਈਆਂ ਪੱਕੀਆਂ, ਡਾਈ ਖਰਾਬ ਨਹੀਂ ਹੋਊਗੀ। ਨੌ ਸੌ ਨੜਿਨਵੇਂ ਰੁਪਏ ਪ੍ਰਾਈਸ ਹੈ ਜੀ ਇਹਦਾ। ਨੈਕਸਟ ਕਲਰ ਹੈਗਾ ਜੀ ਬਹੁਤ ਹੀ ਸੋਹਣਾ, ਗ੍ਰੇ ਨਾਲ ਕੰਬੋ ਹੈ, ਮਸਟਰਡ ਕਲਰ, ਬਹੁਤ ਸੋਹਣਾ ਕਲਰ ਹੈ ਜੀ ਮਸਟਰਡ ਕਲਰ, ਗ੍ਰੇ ਨਾਲ ਇਹਦਾ ਜਿਹੜਾ ਹੈਗਾ ਕੰਬੀਨੇਸ਼ਨ ਬਣਿਆ ਹੋਇਆ। ਟਾਈ ਡਾਈ ਦੀ ਆਏਗੀ ਜੀ ਬਾਟਮ, ਟਾਈ ਡਾਈ ਦੀ ਬਾਟਮ ਹੈ ਜੀ। ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਜੀ ਇਹ ਸੂਟ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਏ ਆ। ਇਹਦੇ ਵਿੱਚ ਤੁਸੀਂ ਦੇਖੋ ਕਾਰੀਗਰ ਦੀ ਕਮਾਲ ਦੀ ਗੱਲ ਦੇਖੋ ਜੀ, ਜਿਵੇਂ ਇਹਦੇ ਵਿੱਚ ਲਾਈਟ ਤੇ ਡਾਰਕ ਗ੍ਰੇ ਯੂਜ਼ ਕੀਤਾ, ਉਵੇਂ ਆਪਾਂ ਮਤਲਬ ਬਾਟਮ ਦੇ ਵਿੱਚ ਵੀ ਲਾਈਟ ਤੇ ਡਾਰਕ ਗ੍ਰੇ ਨਾਲ ਟਾਈ ਡਾਈ ਕਰਵਾਈ ਹੈ। ਮਤਲਬ ਬਿਲਕੁਲ colour same as it match ਕੀਤੇ ਨੇ ਜੀ। ਸਲਵਾਰ ਦਾ ਸੇਮ ਕਲਰ ਲੈ ਕੇ ਜਿਵੇਂ ਸ਼ਰਟ ਦੇ ਵਿੱਚ ਲਾਈਟ ਤੇ ਡਾਰਕ ਕਲਰ ਦਾ ਗ੍ਰੇ ਦਾ ਕੰਬੀਨੇਸ਼ਨ ਰੱਖਿਆ ਜੀ ਆਪਾਂ, ਐਜ਼ it he bottom ਦੇ ਵਿੱਚ ਲਾਈਟ ਡਾਰਕ ਕਲਰ ਨਾਲ ਆਪਾਂ ਟਾਈ ਡਾਈ ਦਿੱਤੀ ਹੈ। ਔਰ ਨਾਲ ਹੀ ਇਦਾਂ ਹੀ ਜਿਹੜਾ ਆਪਣਾ ਦਿੱਤੇ ਹੈ ਜੀ ਇਹਦੀ ਇਹਦਾ ਦਿੱਤਾ ਦੁਪੱਟਾ, ਬਹੁਤ ਸੋਹਣਾ ਇਹਦਾ ਵੀ ਦੁਪੱਟਾ ਰੈਡੀ ਹੋਇਆ। ਪ੍ਰਾਈਸ ਰਹੂਗਾ ਜੀ ਨੌ ਸੌ ਨੜਿਨਵੇਂ ਪਰ ਸੂਟ। ਇਹ ਸੀਗੇ ਆਪਣੇ ਅੱਜ ਦੇ ਸੂਟ ਰਹਿਣ ਵਾਲੇ ਨੇ ਜੀ, ਬਹੁਤ ਹੀ ਅੱਛੇ ਜਿਹੜੇ ਸੂਟ ਰਹਿਣਗੇ ਜੀ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਰਡਰ ਆਪਣਾ ਬੁੱਕ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਅਗਰ ਤੁਸੀਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਵੀ ਆਪ ਸਾਡੇ ਤੋਂ ਸਟਾਕ ਲੈਣਾ ਚਾਹੁੰਦੇ ਹੋ ਜੀ, ਤੁਸੀਂ ਪਰ ਬਾਏ ਸੈੱਟ ਵੀ, ਮਤਲਬ ਪਰ ਜਿਵੇਂ ਸੈੱਟ ਦੇ ਅਕੋਰਡਿੰਗ ਵੀ ਸਾਡੇ ਤੋਂ ਲੈ ਸਕਦੇ ਹੋ। ਅਗਰ ਤੁਸੀਂ ਹੋਲਸੇਲ ਦੇ ਵਿੱਚ ਵੀ ਸੂਟ ਇਹੀ ਬਾਈ ਕਰਨੇ ਚਾਹੁੰਦੇ ਹੋ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਜੀ, ਸਕਰੀਨਸ਼ਾਟ ਭੇਜੋ। ਔਰ ਇੱਕ ਹੋਰ ਰਿਕੁਐਸਟ ਹੈ ਜੀ ਭੈਣਾਂ ਨੂੰ, ਸਬਸਕ੍ਰਾਈਬਰ ਬਹੁਤ ਘੱਟ ਤੁਸੀਂ ਸਬਸਕ੍ਰਾਈਬ ਕਰਦੇ ਹੋ ਜੀ ਚੈਨਲ ਨੂੰ, ਵੀਡੀਓ ਦੇਖ ਕੇ ਛੱਡ ਦਿੰਦੇ ਹੋ। ਪਲੀਜ਼ ਸਾਡੀ ਰਿਕੁਐਸਟ ਹੈ, ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਲਵੋ ਜੀ, ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਹਨਾ। ਇੱਕ ਇੱਕ ਸਬਸਕ੍ਰਾਈਬਰ ਨਾਲ ਦੇਖੋ ਸਾਡਾ ਜਿਹੜੀ ਸਬਸਕ੍ਰਾਈਬਰ ਦੀ ਲਿਸਟ ਹੈ ਉਹ ਡਬਲ ਟ੍ਰਿਪਲ ਹੋ ਜਾਣੀ ਹੈ, ਤੇ ਉਹਦੇ ਨਾਲ ਤੁਹਾਨੂੰ ਵੀ ਦੇਖੋ ਵੀਡੀਓਜ਼ ਦੇ ਵਿੱਚ ਵੀ, ਹਨਾ, ਵੀਡੀਓ ਆਪਣੀ ਜ਼ਿਆਦਾ ਜਿਹੜੀ ਤੁਸੀਂ ਸ਼ੇਅਰ ਕਰੋ ਤਾਂ ਜੋ ਸਬਸਕ੍ਰਾਈਬਰ ਵੀ ਵੱਧ ਸਕਣ ਔਰ ਵੀਡੀਓ ਵੀ ਆਪਣੀ ਸ਼ੇਅਰ ਕੀਤੀ ਜਾ ਸਕੇ। ਰੇਟ ਆਪਣੇ ਬਹੁਤ ਹੀ ਜੈਨੂਅਨ ਹੁੰਦੇ ਆ ਜੀ, ਰੇਟ ਆਪਾਂ ਜ਼ਿਆਦਾ ਨਹੀਂ ਰੱਖੇ ਕਦੇ ਵੀ, ਕਿਸੇ ਵੀ ਸੂਟ ਦਾ ਰੇਟ ਜ਼ਿਆਦਾ ਨਹੀਂ ਰੱਖਿਆ। ਬਾਕੀ ਤੁਸੀਂ ਤੁਹਾਨੂੰ ਇੱਕ ਕਲਰ ਹੈਗਾ ਜਿਹਦਾ ਬਲੈਕ, ਬਲੈਕ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲਾਸਟ ਕਲਰ ਹੈ ਜੀ, ਇਹ ਲਾਸਟ ਸੂਟ ਹੈ ਬਲੈਕ ਕਲਰ ਦਾ। ਬਲੈਕ ਦੇ ਨਾਲ ਆਪਾਂ ਪਿੰਕ ਕਲਰ ਦਾ ਜਿਹੜਾ ਇਹ ਕਰਾਇਆ ਜੀ, ਇਹਦੇ ਤੇ ਟਾਈ ਡਾਈ ਕਰਾਈ ਹੋਈ ਹੈ ਪਿੰਕ ਕਲਰ ਦੀ, ਔਰ ਦੁਪੱਟੇ ਤੇ ਵੀ ਐਜ਼ it ਆਊਗੀ ਜੀ। ਠੀਕ ਹੈ, ਇਹ ਸੀਗੇ ਜੀ ਆਪਣੇ ਅੱਜ ਦੇ ਜਿਹੜੇ ਸੂਟ ਸੀਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ ਜੀ, ਇਹ ਵਾਲੇ ਕਲਰ ਨੇ ਜਿਹੜੇ ਆਪਣੇ ਕੋਲੇ। ਬਹੁਤ ਹੀ ਸੋਹਣਾ ਇਹਦਾ ਹੈਗਾ ਬਲੂ ਕਲਰ ਹੈ ਜੀ, ਬਲੈਕ ਕਲਰ ਹੋ ਗਿਆ, ਇਹ ਵਾਲਾ ਨਿਊਡ ਸ਼ੇਡ ਬਲੂ ਕਲਰ ਹੋ ਗਿਆ ਜੀ, ਬਹੁਤ ਸੋਹਣਾ। ਸਾਰਿਆਂ ਨਾਲ ਰਹਿਣਗੇ ਜੀ ਜਿਹੜੇ ਆਪਣੇ ਟਾਈ ਡਾਈ ਦੇ ਰਹਿਣਗੇ ਜਿਹੜੇ ਸੂਟ ਰਹਿਣਗੇ ਜੀ। ਇੱਕ ਆ ਗਿਆ ਆਪਣਾ rust colour, yellow colour, dull cherry shade ਆ ਗਿਆ ਜੀ, ਮਸਟਰਡ ਕਲਰ ਆ ਗਿਆ, ਕਾਪਰ ਕਲਰ ਆ ਗਿਆ ਜੀ, ਔਰ ਇੱਕ ਆ ਗਿਆ ਜੀ ਆਫ ਵਾਈਟ ਤੇ ਯੈਲੋ ਦਾ ਕੰਬੋ। ਬਹੁਤ ਸੋਹਣੇ ਸੂਟ ਨੇ ਜੀ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਵੀਡੀਓ ਦੇ ਨੀਚੇ ਦੇਖੋ ਮੇਰਾ ਨੰਬਰ ਚੱਲ ਰਿਹਾ ਜੀ seven three zero seven six double seven double three eight, ਇਹ ਮੇਰਾ ਨੰਬਰ ਰਹਿਣ ਵਾਲਾ ਜੀ। ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਹੋਵੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਵੀਡੀਓ ਨੂੰ ਦੇਖ ਕੇ ਪਲੀਜ਼ ਨਾ ਛੱਡਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਵੋ ਔਰ ਚੱਲਦੀ ਵੀਡੀਓ ਨੂੰ ਕਰ ਲਓ ਜੀ ਸ਼ੇਅਰ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਰਹਿਣਗੇ ਟਾਈ ਡਾਈ ਕਨਸੈਪਟ ਦੇ ਜਿਹੜੇ ਸੂਟ ਹੈ, ਬਹੁਤ ਹੀ ਸੋਹਣੇ ਸੂਟ ਰਹਿਣਗੇ ਜੀ ਇਹ। ਜਿਵੇਂ ਮਰਜ਼ੀ ਤੁਸੀਂ ਇਹਦੇ ਬਾਟਮ ਪਲਾਜ਼ੋ, ਹਨਾ, ਜਿੱਦਾਂ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਇਹ ਡਿਜ਼ਾਈਨਿੰਗ ਬਹੁਤ ਅੱਛੀ ਹੈ ਜੀ। ਅਗਰ ਤੁਸੀਂ ਇਹਨਾਂ ਨਾਲ ਦੁਪੱਟਿਆਂ ਤੇ ਲੇਸਿਸ ਵਗੈਰਾ ਵੀ ਐਡ ਕਰਵਾਉਣਾ ਚਾਹੁੰਦੇ ਤਾਂ ਅਸੀਂ ਉਹ ਵੀ ਐਡ ਕਰਵਾ ਕੇ ਤੁਹਾਨੂੰ ਦੇਵਾਂਗੇ। ਬਹੁਤ ਸੋਹਣਾ ਸਟੱਫ ਹੈ ਜੀ ਇਹ, ਬੜੇ ਸੋਹਣੇ ਜਿਹੜੇ ਇਹ ਸੂਟ ਰਹਿਣਗੇ। ਅੱਜ ਦੀ ਜਿਹੜੀ ਵੀਡੀਓ ਰਹੂਗੀ ਜੀ ਸਪੈਸ਼ਲ ਰਹੂਗੀ ਟਾਈ ਡਾਈ ਸੂਟਾਂ ਦੇ ਨਾਲ, ਔਰ ਬਹੁਤ ਹੀ ਸੋਹਣੇ ਜਿਹੜੇ ਸੂਟ ਰਹਿਣਗੇ। ਅੱਜ ਦੀ ਵੀਡੀਓ ਮੇਰੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।